ਭਾਜੀ ਅੱਗੇ ਬਹਿਣਾ ਜੀ, ਉਹ ਟਾਟਾਂ ਤੇ ਬਹਿਣਾ, ਟਾਟਾਂ ਤੇ।
ਇਹ ਕਰਦਾ ਕਰਦੀਆਂ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਹੋਵੇ। ਇਹ ਲੰਗਰ ਜੀ ਸੱਤ, ਅੱਠ, ਨੌ ਤਰੀਕ ਨੂੰ ਤਿੰਨ ਦਿਨ ਲੰਗਰ ਹੋਲੇ ਮਹੱਲੇ ਦੀ ਖੁਸ਼ੀ ਦੇ ਵਿੱਚ ਇੱਥੇ ਅਸੀਂ ਪਿਛਲੇ ਸਾਲ ਤੋਂ ਇਹ ਆਰੰਭ ਕੀਤਾ ਸੀਗਾ। ਸੋ ਬੜਾ ਭਰਵਾਂ ਹੁੰਗਾਰਾ ਮਿਲਦਾ ਸੰਗਤ ਦਾ ਤੇ ਸੰਗਤ ਬਹੁਤ ਖੁਸ਼ ਹੋ ਕੇ ਲੰਗਰ ਛਕ ਕੇ ਜਾਂਦੀ ਇੱਥੋਂ। ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਧੰਨਵਾਦ ਹੈ ਸਾਡੇ ਜਿੰਨੇ ਵੀ ਸੁਸਾਇਟੀ ਦੇ ਮੈਂਬਰ, ਸਾਡੇ ਸਤਿਕਾਰਯੋਗ ਸਰਦਾਰ ਜਗੀਰ ਸਿੰਘ ਜੀ ਪੱਤੜ, ਬਲਰਾਜ ਸਿੰਘ ਜੀ ਯੂਕੇ ਤੋਂ, ਲਾਡੀ ਪੱਤੜ, ਬਲਵੀਰ ਸਿੰਘ ਪੱਤੜ ਅਤੇ ਸਮੂਹ ਸਮੈ- ਸੁਸਾਇਟੀ ਮੈਂਬਰ ਜੋ ਵੱਧ ਚੜ੍ਹ ਕੇ ਸਹਿਯੋਗ ਕਰਦੇ ਹਨ। ਜਿੰਨੀ ਵੀ ਸਾਧ ਸੰਗਤ, ਉਹਨਾਂ ਦਾ ਸਹਿਯੋਗ ਦਾਸ ਨੂੰ ਬਹੁਤ ਹੈ, ਜਿਸ ਕਰਕੇ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਲੰਗਰ ਚੱਲ ਰਿਹਾ ਹੈ। ਹੋਲਾ ਮਹੱਲਾ ਦੇਖੋ, ਜਿਸ ਤਰ੍ਹਾਂ ਆਮ ਕਰਕੇ ਲੋਕ ਹੋਲੀ ਮਨਾਉਂਦੇ ਸੀ ਨਾ, ਤੇ ਸਿੱਖਾਂ ਨੇ, ਸਿੰਘਾਂ ਨੇ ਬੇਨਤੀ ਕੀਤੀ ਦਸਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਜੇ ਉਹ ਲੋਕ ਹੋਲੀ ਮਨਾਉਂਦੇ ਆ ਤੇ ਅਸੀਂ ਵੀ ਕੋਈ ਨਾ ਕੋਈ ਤਿਉਹਾਰ ਜ਼ਰੂਰ ਮਨਾਇਆ ਕਰੀਏ, ਕਿ ਮਹਾਰਾਜ ਨੇ ਫਿਰ ਇਹ ਹੋਲੇ ਮਹੱਲੇ ਦਾ ਜਿਹੜਾ ਦਿਨ ਚਾਲੂ ਕੀਤਾ। ਇਹ ਲੰਮਾ ਬਹੁਤ ਇਤਿਹਾਸ ਆ, ਇਸ ਕਰਕੇ ਮੈਂ ਬਹੁਤਾ ਜਾਣਕਾਰੀ ਨਹੀਂ ਦੇ ਸਕਦਾ, ਪਰ ਮ ਇਸ ਇਹ ਮਹੱਤਵਪੂਰਨ ਇਸ ਕਰਕੇ ਆ ਕਿ ਇਸ ਦਿਨ ਦਸਵੇਂ ਪਾਤਸ਼ਾਹ ਮਹਾਰਾਜ ਨੇ ਜਿੰਨੇ ਵੀ ਬ੍ਰਹਮ ਗਿਆਨੀ ਸੀਗੇ ਉਸ ਟਾਈਮ, ਉਹਨਾਂ ਨੂੰ ਸੱਦ ਕੇ ਉਹਨਾਂ ਦਾ ਬੜਾ ਆਓ ਭਗਤ ਕੀਤਾ, ਬੜਾ ਸਤਿਕਾਰ ਕੀਤਾ ਔਰ ਫੁੱਲਾਂ ਦੀ ਵਰਖਾ ਕਰਕੇ ਇਹ ਜਿਹੜਾ ਹੋਲਾ ਮਹੱਲਾ ਮਨਾਇਆ ਗਿਆ। ਇਹ ਜਿੰਨੀ ਵੀ ਮੇਰੀ ਨੌਜਵਾਨ ਸਭਾ, ਮੇਰੇ ਵੀਰ ਹਨ, ਮੈਂ ਤਾਂ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਇਹ ਬੜੇ ਪਵਿੱਤਰ ਤਿਉਹਾਰ ਹਨ, ਆਪਾਂ ਬਹੁਤ ਇਹਨਾਂ ਨੂੰ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਕਰੀਏ, ਹੁੱਲੜਬਾਜ਼ੀਆਂ ਨਾ ਕਰਿਆ ਕਰੀਏ, ਕਿਉਂਕਿ ਇਹ ਸਾਡੀ ਕੋਈ ਇਹ ਵਿਰਾਸਤ ਨਹੀਂ ਹੈ ਹੁੱਲੜਬਾਜ਼ੀਆਂ। ਤੇ ਸਾਨੂੰ ਤਾਂ ਗੁਰੂ ਮਹਾਰਾਜ ਨੇ ਇਹ ਗੱਲ ਸਿਖਾਈ ਸੀ ਵੀ ਮਰਿਆਦਾ ਦੇ ਵਿੱਚ ਆਪਾਂ ਗੁਰੂ ਘਰ ਦੇ ਵਿੱਚ ਜਾਣਾ ਔਰ ਉੱਥੋਂ ਖੁਸ਼ੀਆਂ ਪ੍ਰਾਪਤ ਕਰਕੇ ਆਉਣੀਆਂ। ਸੋ ਮੈਂ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਜਿੰਨੇ ਵੀ ਸਾਰੇ ਮੇਰੇ ਸਤਿਕਾਰਯੋਗ ਵੀਰ ਜਾ ਰਹੇ ਹਨ ਮੋਟਰਸਾਈਕਲਾਂ ਤੇ, ਬੜੇ ਪ੍ਰੇਮ ਦੇ ਨਾਲ ਜਾਇਆ ਕਰੋ, ਸਿਮਰਨ ਕਰਦੇ ਜਾਇਆ ਕਰੋ, ਹੁੱਲੜਬਾਜੀ ਨਾ ਕਰਿਆ ਕਰੋ, ਫੇਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਉਹ ਇਹ ਆਪਣੀ ਸੋਚ ਆ ਜੀ। ਅਸੀਂ ਵੀ ਪਹਿਲਾਂ ਪਹਿਲਾਂ ਬੜੇ ਪਦਾਰਥ ਬਣਾਈਦੇ ਸੀ, ਇਸ ਵਾਰੀ ਅਸੀਂ ਬਿਲਕੁਲ ਸਾਦਾ ਭੋਜਨ ਕੀਤਾ, ਦਾਲ, ਸਬਜ਼ੀ ਔਰ ਫੁਲਕਾ, ਕਿਉਂਕਿ ਗੁਰੂ ਦੀ ਮਰਿਆਦਾ ਹੀ ਇਹ ਸੀ। ਪਕੌੜੇ ਅਸੀਂ ਪਕੌੜੇ ਵੀ ਜਿਹੜੇ ਆ ਉਹ ਬਹੁਤੇ ਵਧੀਆ ਗੱਲ ਨਹੀਂ, ਕਿਉਂਕਿ ਅਸੀਂ ਵੈਦ ਹੋਣ ਦੇ ਨਾਤੇ ਇਹ ਵੀ ਸੁਝਾਅ ਦਿੰਦੇ ਆ ਵੀ ਆਪਾਂ ਤਲੀਆਂ ਚੀਜ਼ਾਂ ਤੋਂ ਬਚੀਏ। ਜੇ ਆਪਾਂ ਰਸਤੇ ਦੇ ਵਿੱਚ ਤਲੀਆਂ ਚੀਜ਼ਾਂ ਛਕ ਲਈਆਂ ਤੇ ਹੋ ਸਕਦਾ ਅਸੀਂ ਰਸਤੇ 'ਚ ਬਿਮਾਰ ਵੀ ਹੋਈਏ। ਸੋ ਜਿੰਨੇ ਵੀ ਸਾਦੇ ਭੋਜਨ ਆ ਉਹ ਗੁਰੂ ਕੀ ਮਰਿਆਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਲਾਲ ਦੇਵ। ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਦੇਸ਼ ਵਿਦੇਸ਼ ਵਿੱਚ ਸਰਬੱਤ ਸੰਗਤਾਂ ਵੱਲੋਂ ਹੋਲੇ ਮਹੱਲੇ ਦਾ ਜੋੜ ਮੇਲਾ ਸ਼ਰਧਾ ਦੇ ਪ੍ਰੇਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਹੋਲੇ ਮਹੱਲੇ ਦਾ ਜੋੜ ਮੇਲਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ੁਰੂ ਕੀਤਾ ਗਿਆ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਬਹੁਤ ਵੱਡੀ ਪੱਧਰ ਤੇ ਇਹ ਜੋੜ ਮੇਲਾ ਹਰ ਸਾਲ ਸਿੱਖ ਕੌਮ ਵੱਲੋਂ, ਸਮੂਹ ਜਥੇਬੰਦੀਆਂ ਵੱਲੋਂ ਸ਼ਰਧਾ ਦੇ ਪ੍ਰੇਮ ਦੇ ਨਾਲ ਮਨਾਇਆ ਜਾਂਦਾ ਹੈ। ਹੋਲੇ ਮਹੱਲੇ ਦੀਆਂ ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਵਧਾਈਆਂ। ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਪਿੰਡ ਉੱਚਾ ਬੇਟ ਦੇ ਗੁਰਦੁਆਰਾ ਲੰਗਰ ਸਾਹਿਬ ਵਿਖੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰਸਰ ਸਾਹਿਬ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਹੋਲੇ ਮਹੱਲੇ ਦੇ ਸੰਬੰਧ ਵਿੱਚ ਗੁਰੂ ਕੇ ਲੰਗਰ ਲਾਏ ਜਾਂਦੇ ਹਨ, ਜਿੱਥੇ ਸੰਗਤਾਂ ਵੱਲੋਂ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਜਾਂਦੀ, ਉੱਥੇ ਗੁਰੂ ਦਾ ਗੁਰੂ ਦੇ ਸ਼ਬਦ ਦਾ ਵੀ ਲੰਗਰ ਨਿਰੰਤਰ ਚੱਲਦਾ ਹੈ। ਤਿੰਨ ਮਾਰਚ ਤੋਂ ਨੌ ਮਾਰਚ ਤੱਕ ਗੁਰੂ ਦੇ ਸ਼ਬਦ ਦਾ ਤੇ ਅੰਨ ਦੇ ਲੰਗਰ ਚੱਲਣੇ ਹਨ ਅਤੇ ਇਲਾਕਾ ਭਰ ਦੀਆਂ ਸੰਗਤਾਂ, ਇਲਾਕਾ ਭਰ ਦੇ ਸਮੁੱਚੇ ਮਹਾਂਪੁਰਸ਼ ਇਸ ਗੁਰਦੁਆਰਾ ਲੰਗਰ ਸਾਹਿਬ ਵਿਖੇ ਹਾਜ਼ਰੀਆਂ ਭਰਦੇ ਹਨ। ਤਨ ਮਨ ਧਨ ਦੇ ਨਾਲ ਸਭ ਸੰਗਤਾਂ ਸੇਵਾ ਕਰਕੇ ਲਾਹਾ ਪ੍ਰਾਪਤ ਕਰਦੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਰਬੱਤ ਸੰਗਤ ਦੀ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ, ਕਮਾਈਆਂ ਵਿੱਚ ਬਰਕਤਾਂ, ਕਾਰੋਬਾਰਾਂ ਵਿੱਚ ਵੀ ਸਤਿਗੁਰੂ ਜੀ ਵਾਧਾ ਕਰਨ। ਸਰਬੱਤ ਮਾਈ ਭਾਈ ਬੱਚੇ ਬੱਚੀਆਂ ਦਿਨ ਰਾਤ ਇੱਕ ਕਰਕੇ ਗੁਰੂ ਕੇ ਲੰਗਰਾਂ ਵਿੱਚ ਮਹਾਨ ਸੇਵਾਵਾਂ ਕਰ ਰਹੇ ਹਨ। ਲੰਗਰ ਵਰਤਾਉਣ ਦੀ, ਲੰਗਰ ਪਕਾਉਣ ਦੀ ਅਤੇ ਹੋਰ ਬੇਅੰਤ ਸੇਵਾਵਾਂ ਹਨ ਜੋ ਸੰਗਤਾਂ ਸ਼ਰਧਾ ਦੇ ਪ੍ਰੇਮ ਦੇ ਨਾਲ ਕਰ ਰਹੀਆਂ ਹਨ।
ਅਖੀਰ ਵਿੱਚ ਹੋਲੇ ਮਹੱਲੇ ਦੀ ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਵਧਾਈ ਅਤੇ ਜੋ ਵੀ ਸੰਗਤਾਂ ਗੁਰਦੁਆਰਾ ਲੰਗਰ ਸਾਹਿਬ ਵਿਖੇ ਆ ਰਹੀਆਂ ਤੇ ਜਾ ਰਹੀਆਂ ਹਨ, ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਹਾਰਾਜ ਨੇ ਆਪਣੀ ਦਿੱਤੀ ਜਾਵੇ ਜਾਂ ਇਸ ਹੋਏ ਜ਼ੁਲਮ ਦਾ ਟਾਕਰਾ ਤਲਵਾਰ ਦੇ ਨਾਲ ਕੀਤਾ ਜਾਵੇ, ਪਰ ਮਹਾਰਾਜ ਦੀ ਸਰਵਾਨ ਆਤਮਾ ਨੂੰ ਆਵਾਜ਼ ਦਿੱਤੀ ਏ, ਨਾਲ ਉਹ ਝੋਲੇ ਵਿੱਚ ਬੈਠ ਕੇ ਦਿੱਤਾ। ਜਿਨ੍ਹਾਂ ਨੂੰ ਵੱਡੇ ਲੋਕ ਮੇਰੇ ਲਈ ਲੰਗਰ ਦਿੱਤੇ, ਜਿਨ੍ਹਾਂ ਨੇ ਥੋੜਾ ਪੂਰਾ ਕਰਦੇ ਸਨ, ਗੁਰੂ ਕਲਗੀਧਰ ਦਾਤਾ ਮਹਾਰਾਜ ਨੇ ਉਹਨਾਂ ਦੀ ਰਾਤ ਨੂੰ ਬਦਲ ਲੱਗੀ।